ਬੀਤੇ ਦਿਨ ਹੀ ਕਰੀਬ ਦੁਪਹਿਰ ਤਿੰਨ ਵਜੇ ਜਦੋਂ ਸਮਰਾਲਾ ਦੇ ਨਿੱਜੀ ਪੈਲਸ ਦੇ ਵਿੱਚ ਵਿਆਹ ਦਾ ਸਮਾਗਮ ਹੋ ਰਿਹਾ ਸੀ, ਤਾਂ ਉਸ ਵਿੱਚ ਲਾੜਾ ਗੁਰਸ਼ਰਨਦੀਪ ਸਿੰਘ ਦੀ ਮਾਂ ਮਨਜੀਤ ਕੌਰ ਆਪਣੇ ਬੇਟੇ ਦੇ ਵਿਆਹ ਦੀਆਂ ਖੁਸ਼ੀਆਂ 'ਚ ਰੁੱਝੀ ਹੋਈ ਸੀ, ਤਾਂ ਲਾੜੇ ਦੀ ਮਾਂ ਨਾਲ ਐਸੀ ਘਟਨਾ ਵਾਪਰੀ ਕਿ ਉਸ ਦੀ ਖੁਸ਼ੀ ਗਮ 'ਚ ਬਦਲ ਗਈ। ਚੱਲ ਰਹੇ ਵਿਆਹ ਸਮਾਗਮ ਵਿੱਚ ਅਣਪਛਾਤਾ ਲੁਟੇਰਾ ਵੇਟਰ ਦੀ ਡਰੈੱਸ ਪਾ ਕੇ ਪਹੁੰਚਿਆ ਤੇ ਮੌਕਾ ਦੇਖਦੇ ਹੀ ਲਾੜੇ ਦੀ ਮਾਤਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਪਰਸ ਵਿੱਚ ਡੇਢ ਲੱਖ ਰੁਪਏ ਨਗਦ ਅਤੇ ਕਰੀਬ ਪੰਜਾਹ ਹਜ਼ਾਰ ਰੁਪਏ ਦੇ ਗਹਿਣੇ ਸਨ। ਇਹ ਗਹਿਣੇ ਲੜਕੀ ਵਾਲਿਆਂ ਨੇ ਲਾੜੇ ਦੀ ਮਾਂ ਨੂੰ ਪਾਏ ਸਨ। ਘਟਨਾ ਦਾ ਪਤਾ ਚੱਲਦੇ ਹੀ ਉਸ ਸਮੇਂ ਲਾੜੇ ਦੀ ਮਾਂ ਮਨਜੀਤ ਕੌਰ ਨੂੰ ਲੱਗਿਆ ਜਦੋਂ ਉਸ ਦਾ ਆਪਣਾ ਪਰਸ ਵੱਲ ਧਿਆਨ ਗਿਆ, ਪਰ ਉਦੋਂ ਤੱਕ ਅਣਪਛਾਤਾ ਚੋਰ ਪਰਸ ਲੈ ਕੇ ਫਰਾਰ ਹੋ ਗਿਆ ਸੀ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਲਾੜੇ ਨੇ ਇਸ ਘਟਨਾ ਦੇ ਜ਼ਿੰਮੇਵਾਰ ਬੈਂਕਟ ਹਾਲ ਦੇ ਮਾਲਕ ਨੂੰ ਦੱਸਿਆ।
ਸਰ, ਇੱਕ ਘਟਨਾ ਵਾਪਰੀ ਸੀ ਬੀਤੇ ਦਿਨ ਸੰਘੂ ਪੈਲਸ ਦੇ ਵਿੱਚ, ਕੀ ਮਾਮਲਾ ਜੀ ਤੇ ਕੀ ਕਾਰਵਾਈ ਹੋਈ?
ਜੀ। ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਗੱਲ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ, ਅਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।
ਬੀਤੇ ਦਿਨ ਹੀ ਕਰੀਬ ਦੁਪਹਿਰ ਤਿੰਨ ਵਜੇ ਜਦੋਂ ਸਮਰਾਲਾ ਦੇ ਨਿੱਜੀ ਪੈਲਸ ਦੇ ਵਿੱਚ ਵਿਆਹ ਦਾ ਸਮਾਗਮ ਹੋ ਰਿਹਾ ਸੀ, ਤਾਂ ਉਸ ਵਿੱਚ ਲਾੜਾ ਗੁਰਸ਼ਰਨਦੀਪ ਸਿੰਘ ਦੀ ਮਾਂ ਮਨਜੀਤ ਕੌਰ ਆਪਣੇ ਬੇਟੇ ਦੇ ਵਿਆਹ ਦੀਆਂ ਖੁਸ਼ੀਆਂ 'ਚ ਰੁੱਝੀ ਹੋਈ ਸੀ, ਤਾਂ ਲਾੜੇ ਦੀ ਮਾਂ ਨਾਲ ਐਸੀ ਘਟਨਾ ਵਾਪਰੀ ਕਿ ਉਸ ਦੀ ਖੁਸ਼ੀ ਗਮ 'ਚ ਬਦਲ ਗਈ। ਚੱਲ ਰਹੇ ਵਿਆਹ ਸਮਾਗਮ ਵਿੱਚ ਅਣਪਛਾਤਾ ਲੁਟੇਰਾ ਵੇਟਰ ਦੀ ਡਰੈੱਸ ਪਾ ਕੇ ਪਹੁੰਚਿਆ ਤੇ ਮੌਕਾ ਦੇਖਦੇ ਹੀ ਲਾੜੇ ਦੀ ਮਾਤਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਪਰਸ ਵਿੱਚ ਡੇਢ ਲੱਖ ਰੁਪਏ ਨਗਦ ਅਤੇ ਕਰੀਬ ਪੰਜਾਹ ਹਜ਼ਾਰ ਰੁਪਏ ਦੇ ਗਹਿਣੇ ਸਨ। ਇਹ ਗਹਿਣੇ ਲੜਕੀ ਵਾਲਿਆਂ ਨੇ ਲਾੜੇ ਦੀ ਮਾਂ ਨੂੰ ਪਾਏ ਸਨ। ਘਟਨਾ ਦਾ ਪਤਾ ਚੱਲਦੇ ਹੀ ਉਸ ਸਮੇਂ ਲਾੜੇ ਦੀ ਮਾਂ ਮਨਜੀਤ ਕੌਰ ਨੂੰ ਲੱਗਿਆ ਜਦੋਂ ਉਸ ਦਾ ਆਪਣਾ ਪਰਸ ਵੱਲ ਧਿਆਨ ਗਿਆ, ਪਰ ਉਦੋਂ ਤੱਕ ਅਣਪਛਾਤਾ ਚੋਰ ਪਰਸ ਲੈ ਕੇ ਫਰਾਰ ਹੋ ਗਿਆ ਸੀ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਲਾੜੇ ਨੇ ਇਸ ਘਟਨਾ ਦੇ ਜ਼ਿੰਮੇਵਾਰ ਬੈਂਕਟ ਹਾਲ ਦੇ ਮਾਲਕ ਨੂੰ ਦੱਸਿਆ।
ਸਰ, ਇੱਕ ਘਟਨਾ ਵਾਪਰੀ ਸੀ ਬੀਤੇ ਦਿਨ ਸੰਘੂ ਪੈਲਸ ਦੇ ਵਿੱਚ, ਕੀ ਮਾਮਲਾ ਜੀ ਤੇ ਕੀ ਕਾਰਵਾਈ ਹੋਈ?
ਜੀ। ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਗੱਲ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ, ਅਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।